ਇਹ ਘਰ ਇੱਕ ਵਿਅਕਤੀ ਦਾ, ਉਹਨੂੰ ਵੀ ਮਿਲਾਵਾਂਗੇ। ਘਰ ਦੇ ਹਾਲਾਤ ਦੇਖੋ ਤੁਸੀਂ। ਰੱਬ ਨੇ ਗਰੀਬੀ ਤਾਂ ਦਿੱਤੀ ਹੋਈ ਸੀ, ਪਰ ਉਹਦੇ ਨਾਲ ਬਿਮਾਰੀਆਂ ਵੀ ਦੇਤੀਆਂ। ਸਰਪੰਚ ਵੀ ਹੁੰਦੇ ਨੇ, ਜਿਹੜੇ ਲੋਕ ਮਦਦ ਵੀ ਕਰਦੇ ਨੇ, ਉਹ ਵੀ ਦਿੰਦੇ ਨੇ, ਦਾਨ ਪੁੰਨ ਕਰਦੇ ਨੇ।
ਬਸ ਇੱਕ ਚੱਲਿਆ ਫਿਰ ਰਿਹਾ ਜਿਉਂਦੀ ਲਾਸ਼ ਜੀ।
ਮੈਂ ਚਾਹੁੰਦੀ ਹਾਂ ਕਿ ਥੋੜ੍ਹੀ ਜ਼ਿੰਦਗੀ ਮਿਲ ਜੇ ਮੈਨੂੰ, ਵੀ ਮੈਂ ਆਪਣੀ ਧੀਆਂ ਨੂੰ ਆਪਣੇ ਹੱਥੀਂ ਤੋਰਾਂ। ਸਾਰਾ ਕਮਰਾ, ਬੈੱਡ, ਬਿਸਤਰੇ ਤੱਕ ਗਿੱਲੇ ਹੋ ਜਾਂਦੇ ਆ। ਇਹੀ ਡਰ ਰਹਿੰਦਾ ਵੀ ਕਿਤੇ ਛੱਤ ਨਾ ਗਿਰ ਜੇ। ਨੂਣ ਨਾਲ ਰੋਟੀਆਂ ਖਾਈਆਂ, ਭੁੱਖੇ ਵੀ ਸੋਈਆਂ। ਕਹਿੰਦੀ ਮੰਮਾ ਮੈਂ ਤੁਹਾਡੇ ਲਈ ਕੁਝ ਕਰਾਂਗੀ, ਮੈਂ ਆਪਣੇ ਪਾਪਾ ਨੂੰ ਦੇਖਿਆ ਸਾਡੇ ਲਈ ਕਰ ਰਿਹਾ। ਬਹੁਤ ਸੋਚਦੀ ਆ ਉਹ, ਹੁਣੀ ਤੋਂ ਇੰਨੀ ਟੈਨਸ਼ਨ ਲੈਂਦੀ ਆ ਕਿ ਦਵਾਈਆਂ ਦੇ ਸਹਾਰੇ ਤੁਸੀਂ ਨਹੀਂ ਰਹਿ ਸਕੋਗੇ, ਇਨਸੂਲਿਨ ਹੈ, ਦਸ ਸਾਲ ਹੋਰ ਜੀ ਲਓਗੇ, ਹੋਰ ਕੀ ਹੈ। ਇੰਨੇ ਵੀ ਇਹੀ ਕਹਿ ਦਿੰਦੇ ਆ।
ਹਰ ਕਿਸੇ ਨੂੰ ਐ ਹੁੰਦਾ ਕਿ ਉਹਦਾ ਘਰ ਹੱਸਦਾ ਵਸਦਾ ਰਵੇ, ਖੁਸ਼ੀਆਂ ਰਹਿਣ ਤੇ ਚਹਿਚਹਾਟ ਬਣੀ ਰਵੇ, ਘਰੇ ਦਾਣੇ ਨਾ ਮੁੱਕਣ ਤੇ ਬੱਚੇ ਪੜ੍ਹ ਲਿਖ ਕੇ ਵੱਡੇ ਅਫਸਰ ਬਣਨ। ਪਰ ਦਿੱਕਤਾਂ ਉਦੋਂ ਸਾਹਮਣੇ ਆ ਜਾਂਦੀਆਂ ਜਦੋਂ ਘਰਾਂ ਦੇ ਵਿੱਚ ਬਿਮਾਰੀਆਂ ਆ ਜਾਂਦੀਆਂ ਨੇ ਤੇ ਘਰ ਦੀ ਛੱਤ ਟੁੱਟਣ ਦੇ ਬਿਲਕੁਲ ਨੇੜੇ ਪਹੁੰਚ ਜਾਂਦੀ ਹੈ। ਸੋ ਬਿਲਕੁਲ ਪਹੁੰਚੇ ਹਾਂ ਪਟਿਆਲਾ ਦੇ ਬਹਾਦਰਗੜ੍ਹ ਦੇ ਵਿੱਚ। ਸੋ ਤਸਵੀਰਾਂ ਇੱਕ ਵਾਰ ਮੈਂ ਘਰ ਦੀਆਂ ਜ਼ਰੂਰ ਦਿਖਾਉਣਾ ਚਾਹਾਂਗਾ। ਇਹ ਘਰ ਇੱਕ ਵਿਅਕਤੀ ਦਾ, ਉਹਨੂੰ ਵੀ ਮਿਲਾਵਾਂਗੇ। ਘਰ ਦੇ ਹਾਲਾਤ ਦੇਖੋ ਤੁਸੀਂ। ਇਹ ਕੰਧ ਹੈ ਜਿਹੜੀ ਕਿਸੇ ਵੀ ਟਾਈਮ ਟੁੱਟ ਸਕਦੀ ਹੈ। ਗਰੀਬੀ, ਚਲੋ ਰੱਬ ਨੇ ਗਰੀਬੀ ਤਾਂ ਦਿੱਤੀ ਹੋਈ ਸੀ, ਪਰ ਉਹਦੇ ਨਾਲ ਬਿਮਾਰੀਆਂ ਵੀ ਦੇਤੀਆਂ। ਇਹ ਛੱਤਾਂ ਜਿਹੜੀਆਂ ਦੇਖ ਰਹੇ ਹੋ ਘਰ ਦੀਆਂ, ਬਾਲੇ ਦੀਆਂ ਛੱਤਾਂ, ਇਹ ਕਿਸੇ ਵੀ ਟਾਈਮ ਟੁੱਟ ਸਕਦੀਆਂ ਨੇ। ਸੋ ਉਹ ਤਰੇੜ ਦੇਖ ਸਕਦੇ ਹੋ ਤੁਸੀਂ, ਉਹ ਤਰੇੜ ਕਿੱਥੇ ਆ? ਉਹ ਤਰੇੜ ਰੱਬ ਨਾ ਕਰੇ ਕੋਈ ਉੱਨੀ ਇੱਕੀ ਹੁੰਦੀ ਹੈ ਤੇ ਬਾਲੇ ਟੁੱਟ ਸਕਦੇ ਨੇ। ਘਰ ਦੇ ਹਾਲਾਤ ਕੀ ਨੇ ਜੋ ਮਨ ਨੂੰ ਝੰਜੋੜ ਦਿੰਦੇ ਨੇ ਦੁੱਖ ਦਰਦ ਦੇ ਨਾਲ। ਉੱਥੇ ਹੀ ਜਦੋਂ ਬਰਸਾਤਾਂ ਹੁੰਦੀਆਂ ਨੇ, ਇਹ ਕੰਧਾਂ ਚੋਣ ਲੱਗ ਜਾਂਦੀਆਂ ਨੇ, ਰਹਿਣਾ ਔਖਾ ਹੋਇਆ ਪਿਆ, ਬਹਿਣਾ ਔਖਾ ਹੋਇਆ ਪਿਆ, ਪਰ ਜ਼ਿੰਮੇਵਾਰੀਆਂ ਵੱਧ ਗਈਆਂ ਨੇ। ਸੋ ਜਿਨ੍ਹਾਂ ਦਾ ਘਰ ਆ ਉਹਨਾਂ ਦੇ ਅੱਜ ਪਹੁੰਚੇ ਹਾਂ ਦਰ ਤੇ, ਤੇ ਪਰਿਵਾਰ ਮੈਂਬਰ ਸਾਡੇ ਨਾਲ ਮੌਜੂਦ ਨੇ, ਬਿਮਾਰੀਆਂ ਨਾਲ ਵੀ ਜੂਝ ਰਹੇ ਨੇ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਭਾਜੀ?
ਲਖਵਿੰਦਰ ਸਿੰਘ।
ਲਖਵਿੰਦਰ ਜੀ, ਘਰ ਦੇ ਹਾਲਾਤ ਬੇਹੱਦ ਹੀ ਕਹਿ ਲਓ ਮਾੜੇ ਨੇ। ਘਰ ਚੰਗਾ ਮਾੜਾ ਨਹੀਂ ਹੁੰਦਾ, ਪਰ ਜਿਹੇ ਜਿਹੇ ਹਾਲਾਤ ਨੇ, ਡਰ ਨਹੀਂ ਲੱਗਦਾ ਰਾਤ ਨੂੰ ਸੌਣ ਵੇਲੇ ਕਿ ਕੱਲ੍ਹ ਨੂੰ ਛੱਤ ਗਿਰ ਗਈ ਕੀ ਹੋ ਜਾਊਗਾ?
ਡਰ ਤਾਂ ਲੱਗਦਾ ਜੀ, ਮੈਂ ਕਈ ਵਾਰ ਬਾਹਰ ਅੰਦਰ ਜਾਂਦਾ, ਮੈਨੂੰ ਲੱਗਦਾ ਵੀ ਮੇਰੀ ਬੇਟੀਆਂ ਕਈ ਵਾਰ ਇਹਨਾਂ ਦੇ ਉੱਪਰ ਨਾ ਗਿਰ ਜੇ, ਵੀ ਕੀ ਬਣੇਗਾ ਜੀ, ਪਰ ਹੁਣ ਕੀ ਕਰੀਏ ਜੀ।
ਨਹੀਂ, ਮਜਬੂਰੀ ਹੈ, ਕੀ ਕਾਰਨ ਕੀ ਨੇ? ਜਿਵੇਂ ਤੁਸੀਂ ਬਹਾਦਰਗੜ੍ਹ ਇਲਾਕੇ 'ਚ ਰਹਿੰਦੇ ਹੋ ਇਸ ਟਾਈਮ ਤੇ ਉੱਤੇ ਸਰਪੰਚ ਵੀ ਹੁੰਦੇ ਨੇ, ਜਿਹੜੇ ਲੋਕ ਮਦਦ ਵੀ ਕਰਦੇ ਨੇ, ਉਹ ਵੀ ਦਿੰਦੇ ਨੇ, ਦਾਨ ਪੁੰਨ ਕਰਦੇ ਨੇ। ਕੋਈ ਆਇਆ ਨਹੀਂ ਤੁਹਾਡੇ ਦਰ ਤੇ?
ਨਾ ਹੀ, ਕਈਆਂ ਨੂੰ ਕਿਹਾ, ਕਿਸੇ ਨੇ ਕੋਈ ਮਦਦ ਨਹੀਂ ਕਰੀ।
ਤੇ ਬਾਈ ਜੀ ਗੱਲ ਕਰ ਲਈਏ ਹੁਣ, ਤੁਹਾਡੀ ਪਤਨੀ ਕਹਿੰਦੇ ਬਿਮਾਰੀ ਨਾਲ ਜੂਝ ਰਹੇ ਨੇ, ਕੀ ਬਿਮਾਰੀ ਹੈ, ਕੀ ਕਾਰਨ ਹੈ?
ਇਹਨਾਂ ਨੂੰ ਸ਼ੂਗਰ ਕਰਕੇ ਬਹੁਤ ਹੋਰ ਬਿਮਾਰੀਆਂ ਦਿੱਕਤ ਰਹਿੰਦੀ ਹੈ ਜੀ ਇਹਨਾਂ ਨੂੰ।
ਤੇ ਇਲਾਜ?
ਇਲਾਜ ਕਰਵਾ ਰਹੇ ਹਾਂ ਜੀ, ਪਰ ਨਹੀਂ ਠੀਕ ਹੋ ਰਹੇ ਹੁਣ।
ਕੀ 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 ਲੱਗਦਾ ਬਾਈ ਜੀ, ਮਤਲਬ ਕੀ ਘਰ ਦੇ ਹਾਲਾਤ ਦੇਖ ਕੇ ਐਂ ਲੱਗ ਰਿਹਾ ਬਿਲਕੁਲ ਖਸਤਾ ਹੋਏ ਪਏ ਨੇ, ਕਦੇ ਵੀ ਟਾਈਮ ਤਰੇੜਾਂ ਆਈਆਂ ਹੋਈਆਂ ਕੰਧ 'ਚ, ਛੋਟਾ ਜਿਹਾ ਘਰ ਹੈ, ਗੁਜ਼ਾਰਾ ਕਿਵੇਂ ਚੱਲਦਾ?
ਬਹੁਤ ਔਖਾ ਚੱਲ ਰਿਹਾ ਜੀ, ਮੇਰੇ ਤਾਂ ਦਵਾਈਆਂ 'ਤੇ ਹੀ ਬਹੁਤ ਖਰਚਾ ਹੋ ਜਾਂਦਾ ਜੀ।
ਕੀ ਕੀ ਤੁਹਾਨੂੰ ਵੀ, ਤੁਸੀਂ ਦੱਸ ਰਹੇ ਸੀ ਮੈਨੂੰ ਵੀ ਕੋਈ ਪ੍ਰੋਬਲਮ ਹੈ?
ਹਾਂ ਜੀ, ਮੇਰੇ ਲੱਕ 'ਚ ਪ੍ਰੋਬਲਮ ਆ, ਮੈਂ ਵੀ ਵਜਨ ਨਹੀਂ ਚੱਕ ਸਕਦਾ, ਝੁਕ ਨਹੀਂ ਸਕਦਾ ਜੀ। ਬਸ ਇੱਕ ਚੱਲਿਆ ਫਿਰ ਰਿਹਾ ਜਿਉਂਦੀ ਲਾਸ਼ ਜੀ।
ਨਹੀਂ, ਮਤਲਬ ਘਰ ਦੇ ਹਰ ਕਿਸੇ ਨੂੰ ਹੁੰਦਾ ਹੈ ਕਿ ਜਿਵੇਂ ਤੁਸੀਂ ਬਾਪ ਹੋ, ਦੋ ਕੁੜੀਆਂ ਦੀ ਜ਼ਿੰਮੇਵਾਰੀ ਹੈ, ਪਤਨੀ ਹੈ, ਘਰ ਦਾ ਗੁਜ਼ਾਰਾ ਕਰਨਾ, ਰੁਜ਼ਗਾਰ ਦੇਖਣਾ, ਟੈਨਸ਼ਨ ਨਹੀਂ ਹੁੰਦੀ ਕਦੇ?
ਬਹੁਤ ਟੈਨਸ਼ਨ ਹੁੰਦੀ ਹੈ, ਪਰ ਹੁਣ ਕੀ ਕਰੀਏ ਜੀ, ਬਹੁਤ ਔਖਾ ਚੱਲ ਰਿਹਾ ਜੀ, ਬਹੁਤ ਤੰਗ ਆ ਮੈਂ ਜੀ।
ਆਂਢ ਗੁਆਂਢ ਤੋਂ ਕਦੇ ਮਦਦ ਮਿਲੀ ਹੈ ਕੋਈ?
ਨਾ ਜੀ, ਕੋਈ ਮਤਲਬ
ਕੋਈ ਹੌਸਲਾ ਨਹੀਂ?
ਕੋਈ ਨਹੀਂ।
ਕੀ ਲੱਗਦਾ ਹੈ ਕਿ ਕੱਲ੍ਹ ਨੂੰ ਜਿਵੇਂ ਇਹੋ ਜਿਹੇ ਹਾਲਾਤ ਚੱਲ ਰਹੇ ਨੇ, ਕੋਈ ਸੁਧਾਰ ਹੋ ਸਕਦਾ? ਕਿਉਂਕਿ ਬੰਦਾ ਕਹਿੰਦਾ ਮਿਹਨਤ ਕਰ ਲਓ, ਤੁਸੀਂ ਕਹਿੰਦਾ ਕਿ ਮੈਂ ਵੀ ਨਹੀਂ ਸਰੀਰਕ ਤੌਰ 'ਤੇ ਠੀਕ ਹੈਗਾ।
ਹੁਣ ਤੁਹਾਨੂੰ ਪਤਾ ਕਿਵੇਂ ਮਿਹਨਤ ਕਰਾਂ ਜੀ, ਬਸ ਇੱਕ ਚੱਲਿਆ ਫਿਰ ਰਿਹਾ।
ਤੇ ਆਹ ਤੁਹਾਡੇ ਪਤਨੀ ਨੇ?
ਹਾਂ।
ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਕੌਰ।
ਸੁਖਵਿੰਦਰ ਕੌਰ ਜੀ, ਕਿਵੇਂ ਦੇਖਦੇ ਹੋ ਕਿ ਘਰ ਦੇ ਹਾਲਾਤ ਇਹੋ ਜਿਹੇ ਨੇ, ਬਿਮਾਰੀਆਂ ਨਾਲ ਜੂਝ ਰਹੇ ਆ, ਕੀ ਦੇਖਦੇ ਹੋ?
ਹੋਰ ਕੁਛ ਨਹੀਂ ਚਿੰਤਾ, ਇੱਕ ਇਹੀ ਹੈ ਕਿ ਮੇਰੀਆਂ ਦੋ ਬੇਟੀਆਂ ਨੇ, ਬਸ ਇਹੀ ਡਰ ਲੱਗਿਆ ਰਹਿੰਦਾ ਹੈ। ਜਦੋਂ ਮੀਂਹ ਪੈਂਦਾ ਸਾਰੀ ਰਾਤ ਅਸੀਂ ਬੈਠ ਕੇ ਕੱਟਦੇ ਹਾਂ, ਸਾਰਾ ਕਮਰਾ, ਬੈੱਡ, ਬਿਸਤਰੇ ਤੱਕ ਗਿੱਲੇ ਹੋ ਜਾਂਦੇ ਆ। ਇਹੀ ਡਰ ਰਹਿੰਦਾ ਵੀ ਕਿਤੇ ਛੱਤ ਨਾ ਗਿਰ ਜੇ, ਮੇਰੀ ਧੀਆਂ ਦਾ ਕੀ ਹੋਵੇਗਾ ਬਸ।
ਕੰਧਾਂ ਦੀ ਹਾਲਾਤ ਨੇ, ਜਿਵੇਂ ਤੁਹਾਡੇ ਪਰਿਵਾਰ ਮੈਂਬਰ ਨੇ, ਜਿਵੇਂ ਕਹਿੰਦੇ ਨੇ ਪੇਕਿਆਂ ਸਹੁਰੇ ਹੁੰਦੇ ਨੇ, ਉਹ ਮਦਦ ਕਰ ਦਿੰਦੇ ਨੇ, ਕਿਸੇ ਨੇ ਕਰੀ ਹੁਣ ਤੱਕ ਕੋਈ ਮਦਦ?
ਨਾ ਜੀ, ਐਨੇ ਉਹ
ਮਤਲਬ ਇਸ ਟਾਈਮ ਤੇ ਗਰੀਬੀ ਨੇ ਤਾਂ ਮਾਰ ਮਾਰੀ ਪਈ ਹੈ, ਨਾਲ ਬਿਮਾਰੀ, ਕਹਿੰਦੇ ਤੁਹਾਨੂੰ ਸ਼ੂਗਰ ਹੈ।
ਹਾਂਜੀ, ਮੈਂ ਨਾ ਤਾਂ ਮੈਂ ਜ਼ਿਆਦਾ ਚੱਲ ਸਕਦੀ, ਨਾ ਮੇਰੇ ਤੋਂ ਖੜ੍ਹਿਆ ਜਾਂਦਾ ਬਿਲਕੁਲ, ਲੱਤਾਂ 'ਚ ਔਰ ਪੈਰਾਂ 'ਚ ਦਰਦ ਰਹਿੰਦਾ ਹੈ। ਹੁਣ ਤਾਂ ਇਹ ਹੈ ਕਿ ਬਸ ਇੰਨਾ ਕੁ ਚੱਲਦੀ ਹਾਂ, ਬੈਠ ਜਾਂਦੀ ਹਾਂ, ਸਾਹ ਚੜ੍ਹਨ ਲੱਗ ਜਾਂਦਾ। ਬਹੁਤ ਜ਼ਿਆਦਾ ਦਿੱਕਤ ਰਹਿੰਦੀ ਹੈ ਸ਼ੂਗਰ ਕਰਕੇ।
ਡਰ ਲੱਗਦਾ ਕਿ ਤੁਹਾਡੇ ਤੋਂ ਬਾਅਦ ਕੋਈ ਹੈ ਨਹੀਂ ਪਰਿਵਾਰ ਮੈਂਬਰ ਜੋ ਬੱਚਿਆਂ ਨੂੰ ਸਾਂਭੂਗਾ?
ਇਹੀ ਤਾਂ ਇੱਕ ਡਰ ਹੈ ਵੀ ਮੈਨੂੰ ਕੁਛ ਹੋ ਗਿਆ, ਮੇਰੀ ਧੀਆਂ ਦਾ ਕੀ ਬਣੂਗਾ। ਮੈਂ ਇਹੀ ਡਰ ਰੋਜ਼ ਬਸ ਇੱਕ ਅਰਦਾਸ ਕਰਦੀ ਹਾਂ ਵੀ ਜਦ ਤੱਕ ਬਾਬਾ ਜੀ ਵੀ ਕੁਛ ਤਾਂ ਕਰੋ ਸਾਡੇ ਲਈ ਵੀ, ਸਾਨੂੰ ਦੇਖੋ, ਮੇਰੀ ਧੀਆਂ ਕਨੀ ਦੇਖੋ ਬਸ। ਮੈਨੂੰ ਇਹ ਡਰ ਹੈ ਬਸ, ਮੈਂ ਚਾਹੁੰਦੀ ਹਾਂ ਕਿ ਥੋੜ੍ਹੀ ਜ਼ਿੰਦਗੀ ਮਿਲ ਜੇ ਮੈਨੂੰ ਵੀ ਮੈਂ ਆਪਣੀ ਧੀਆਂ ਨੂੰ ਆਪਣੇ ਹੱਥੀਂ ਤੋਰਾਂ, ਤਾਂ ਕਿ ਕੱਲ੍ਹ ਨੂੰ ਮੈਂ ਜੇ ਮਰਾਂ ਮੈਨੂੰ ਡਰ ਨਾ ਰਹੇ ਪਿੱਛੇ ਤੋਂ। ਹੁਣ ਇਹ ਧੀਆਂ ਏ ਮੇਰੇ ਕੋਲ ਦੋ, ਇਹਨਾਂ ਦੀ ਹਰ ਵੇਲੇ ਟੈਨਸ਼ਨ ਰਹਿੰਦੀ ਹੈ ਮੈਨੂੰ, ਹਰ ਵੇਲੇ ਸੋਚ ਰਹਿੰਦੀ ਹੈ ਵੀ ਇਹਨਾਂ ਦਾ ਕੀ ਬਣੂਗਾ ਜੇ ਮੈਨੂੰ ਕੁਛ ਹੋ ਗਿਆ।
ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਬਹੁਤ ਔਖਾ ਹੈ, ਇਹ ਇਕੱਲੇ ਕਮਾਉਣ ਵਾਲੇ ਆ ਸਾਡੇ ਘਰ 'ਚ ਹੁਣ। ਇਹ ਵੀ ਜਿੰਨਾ ਕੁ ਹੁੰਦਾ ਕਰਦੇ ਆ, ਬਸ ਰੋਟੀ ਖਾ ਰਹੇ ਆ ਇੱਕ ਕਹਿ ਸਕਦੇ ਹਾਂ ਬਸ।
ਕਦੇ ਐਵੇਂ ਹੋਇਆ ਕਿ ਪਤਾ ਹੀ ਨਹੀਂ ਕੱਲ੍ਹ ਨੂੰ ਰੋਟੀ ਖਾਣੀ ਹੈ, ਨਹੀਂ ਖਾਣੀ, ਮਿਲ ਜੂ?
ਬਹੁਤ ਵਾਰ ਹੋਇਆ ਜੀ, ਕਈ ਵਾਰ ਤਾਂ ਇੱਕ ਵਾਰ ਤਾਂ ਇਹਨਾਂ ਦੀ ਢੂਹੀ ਜਦੋਂ ਨਵਾਂ ਕੰਮ ਛਿੜਿਆ ਜਮਾਂ ਖੜ ਗਈ ਸੀ, ਨੂਣ ਨਾਲ ਰੋਟੀਆਂ ਖਾਈਆਂ, ਭੁੱਖੇ ਵੀ ਸੋਈਆਂ, ਬਹੁਤ ਵਾਰ ਹੋਇਆ ਹੈ। ਮੈਂ ਟੈਂ ਮੈਨੂੰ ਹੋਰ ਕੁਛ ਨਹੀਂ, ਪਰਮਾਤਮਾ ਇਹਨਾਂ ਨੂੰ ਵੀ ਸਹੀ ਰੱਖੇ, ਕੱਲ੍ਹ ਨੂੰ ਇਹਨਾਂ ਨੂੰ ਕੁਛ ਹੋ ਗਿਆ ਸਾਡਾ ਤਾਂ ਕੋਈ ਨਹੀਂ ਹੈਗਾ। ਸਾਨੂੰ ਇਹੀ ਚਿੰਤਾ ਰਹਿੰਦੀ ਹੈ ਹਰ ਵੇਲੇ ਵੀ ਬਸ ਪਰਮਾਤਮਾ ਮੇਰੇ ਉਹ ਕੁਛ ਨਹੀਂ, ਸਾਡਾ ਇੱਕ ਕਮਰਾ ਬਣ ਜੇ, ਵੀ ਸਾਡੀ ਜਿੰਨੀ ਕੁ ਹੋ ਸਕੇ ਉਨੀ ਕੁ ਕੋਈ ਮਦਦ ਕਰ ਦੇ ਤਾਂ ਸਾਨੂੰ ਬਹੁਤ ਜ਼ਿਆਦਾ ਮੈਂ ਧੰਨਵਾਦੀ ਹੋਵਾਂਗੀ।
ਸਰਕਾਰ ਦੇ ਵੱਲੋਂ ਦਾਅਵੇ ਕਰੇ ਜਾਂਦੇ ਨੇ ਲੋਕਾਂ ਦੀ ਮਦਦ ਵਾਸਤੇ, ਕੋਈ ਆਇਆ, ਕੋਈ ਬੰਦਾ ਆਇਆ ਜਿਹਨੇ ਮਦਦ ਕਰੀ ਹੋਵੇ ਕੁਛ?
ਕੋਈ ਨਹੀਂ ਆਇਆ ਜੀ ਹੁਣ ਤੱਕ ਸਾਡੇ, ਮਤਲਬ ਕਹਿੰਦੇ ਜਿਹੜੇ ਆ ਸਰਕਾਰਾਂ ਵੱਲੋਂ ਚੱਲੀਆਂ ਸਕੀਮਾਂ ਵਗੈਰਾ, ਇਹਨਾਂ ਦੇ ਫਾਰਮ ਭਰੇ ਹੋਏ ਆ, ਕਿੰਨੇ ਸਾਲ ਹੋ ਗਏ ਭਰਿਆਂ ਨੂੰ, ਕੋਈ ਮਤਲਬ ਕੋਈ ਉਹ ਨਹੀਂ ਮਿਲਿਆ ਸਾਨੂੰ ਇਹਨਾਂ ਦਾ ਕੋਈ ਵੀ ਫਾਇਦਾ ਵੀ।
ਮਤਲਬ ਦਾਅਵੇ ਹੀ ਨੇ, ਤੁਸੀਂ ਭਰੀ ਜਾਂਦੇ ਹੋ, ਕੋਈ ਸਿੱਟਾ ਨਹੀਂ ਨਿਕਲ।
ਨਾ ਜੀ, ਕੁਛ ਵੀ ਨਹੀਂ।
ਤੇ ਅੱਗੇ ਹੁਣ ਕੀ ਗੁਹਾਰ ਕੀ ਹੈ, ਕੀ ਚਾਹੁੰਦੇ ਕੀ ਹੋ?
ਮੈਂ ਇਹੀ ਚਾਹੁੰਦੀ ਹਾਂ ਕਿ ਬਸ ਸਾਡਾ ਇੱਕ ਕਮਰਾ ਬਣ ਜਾਏ, ਪੱਕੀ ਪੱਕਾ ਘਰ ਹੋਵੇ, ਮੇਰੀ ਧੀਆਂ ਦੀ ਮੈਨੂੰ ਟੈਨਸ਼ਨ ਨਹੀਂ ਰਹਿਣੀ, ਕੱਲ੍ਹ ਨੂੰ ਇਹਨਾਂ 'ਤੇ ਛੱਤ ਨਾ ਗਿਰੇ, ਇਹ ਹਰ ਵੇਲੇ ਇਹੀ ਟੈਨਸ਼ਨ ਰਹਿੰਦੀ ਹੈ।
ਤੇ ਹੁਣ ਜੇ ਗੱਲ ਕਰ ਲਈਏ, ਤੁਸੀਂ ਕਿਹਾ ਕਦੇ ਕਦਾਰ ਰੋਟੀ ਮਿਲਦੀ ਆ, ਲੂਣ ਨਾਲ ਰੋਟੀਆਂ ਖਾਧੀਆਂ, ਤੇ ਸਰਪੰਚ ਹੁੰਦਾ ਪਿੰਡ ਦਾ, ਪੰਚ ਹੁੰਦਾ, ਕੋਈ ਕਮੇਟੀ ਹੁੰਦੀ ਹੈ, ਅਗਲਾ ਕਹਿੰਦਾ ਕਿ ਚਲੋ ਸਾਰੇ ਇਕੱਠੇ ਹੋ ਕੇ ਕਿਸੇ ਗਰੀਬ ਦਾ ਘਰ ਵਸਾ ਦਈਏ, ਕਿਸੇ ਨੂੰ ਅ, ਮਦਦ ਕਰ ਦਈਏ, ਕੋਈ ਆਇਆ?
ਨਾ ਜੀ, ਸਾਡੇ ਇੱਥੇ ਕੋਈ ਨਹੀਂ ਆਇਆ ਬਈ, ਨਾ ਜੀ।
ਮਤਲਬ ਕਿਸੇ ਵੀ ਪ੍ਰਕਾਰ ਦੀ ਕੋਈ ਮਦਦ ਨਹੀਂ?
ਨਾ ਜੀ, ਕੋਈ ਮਦਦ ਨਹੀਂ ਮਿਲੀ।
ਕੀ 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 ਲੱਗਦਾ ਕਿੱਥੇ ਕਮੀ ਆ ਰਹੀ, ਕਿੱਥੇ ਰਹਿ ਗਈ, ਤੁਹਾਡੀ ਆਵਾਜ਼ ਨਹੀਂ ਪਹੁੰਚ ਰਹੀ, ਜਾਂ ਇਹ ਕਹਿ ਦਿੰਦੇ ਨੇ ਫੋਰਮ ਭਰ ਲਓ ਅਸੀਂ ਤੁਹਾਡੇ ਨਾਲ ਆ, ਵੋਟਾਂ ਲੈਣ ਵੇਲੇ ਸਾਰੇ ਆ ਜਾਂਦੇ ਨੇ?
ਸਾਰੇ ਆਉਂਦੇ ਜੀ ਵੋਟਾਂ ਦੇ ਟਾਈਮ ਤਾਂ ਬਹੁਤ ਵੱਡੀ ਵੱਡੀ ਗੱਲਾਂ ਕਰਦੇ ਆ, ਜਦੋਂ ਵੋਟ ਪੈ ਜਾਂਦੀ ਹੈ ਜਿੱਤੇ ਕੋਈ ਦੇਖਦਾ ਵੀ ਨਹੀਂ ਹੈਗਾ ਇੱਥੇ ਤਾਂ।
ਕੀ ਕੀ ਵਾਅਦੇ ਕਰੇ ਸੀ ਤੁਹਾਡੇ ਨਾਲ?
ਕੁਛ ਨਹੀਂ, ਸਾਡੇ ਅਸੀਂ ਨੂੰ ਨਹੀਂ ਕਹਿੰਦੇ ਕੋਈ ਵਾਅਦਾ, ਹੁਣ ਬਹੁਤ ਵਾਅਦੇ ਆ, ਸਾਡੀ ਗਲੀ ਦੇਖ ਲਓ ਤੁਸੀਂ, ਇਹ ਵੀ ਕਹਿ ਕੇ ਗਏ ਆ ਪੱਕੀ ਕਰਾਂਗੇ, ਤਾਰਾਂ ਹਟਵਾਵਾਂਗੇ, ਕੁਛ ਵੀ ਨਹੀਂ ਹੁੰਦਾ ਜੀ। ਹਰ ਸਾਲ ਕੁਛ ਨਾ ਕੁਛ ਕਹਿੰਦੇ ਹਾਂ ਅਸੀਂ ਖੜ੍ਹੇ ਹਾਂ, ਅਸੀਂ ਐਵੇਂ ਕਰਾਂਗੇ, ਪਰ ਇਹੋ ਜਿਹਾ ਕੁਛ ਨਹੀਂ ਕਰਦੇ ਜੀ।
ਹੁਣ ਅੱਗੇ ਜਿਵੇਂ ਤੁਸੀਂ ਕਿਹਾ ਮੈਂ ਕੰਮ ਨਹੀਂ ਕਰ ਸਕਦੀ, ਬੱਚੀਆਂ ਹਲੇ ਛੋਟੀਆਂ ਨੇ, ਇੱਕ ਪੜ੍ਹ ਰਹੀ ਹੈ, ਦੂਜੀ ਹਲੇ ਛੋਟੀ ਆ ਬਹੁਤ ਜ਼ਿਆਦਾ, ਜਿਉਂ ਜਿਉਂ ਵੱਡੀਆਂ ਹੋਣਗੀਆਂ ਖਰਚੇ ਤਾਂ ਵਧਣਗੇ।
ਹਾਂਜੀ, ਇਹ ਤਾਂ ਹੈ। ਹੋਰ ਕੋਈ ਮੇਰੀ ਵੱਡੀ ਵਾਲੀ ਦੀ ਸੋਚ ਤਾਂ ਇਹੀ ਆ ਵੀ ਮੈਂ ਪੜ੍ਹ ਕੇ ਕੁਛ ਬਣਾ। ਕਹਿੰਦੀ ਮੰਮਾ ਮੈਂ ਤੁਹਾਡੇ ਲਈ ਕੁਛ ਕਰਾਂਗੀ, ਮੈਂ ਆਪਣੇ ਪਾਪਾ ਨੂੰ ਦੇਖਿਆ ਸਾਡੇ ਲਈ ਕਰ ਰਿਹਾ। ਬਹੁਤ ਸੋਚਦੀ ਆ ਉਹ, ਹੁਣੀ ਤੋਂ ਇੰਨੀ ਟੈਨਸ਼ਨ ਲੈਂਦੀ ਆ ਕਿ ਦਿਨ ਰਾਤ ਕੁੜੀ ਪੜ੍ਹਦੀ ਆ ਮੇਰੀ, ਸਕੂਲ ਜਾਂਦੀ ਆ, ਟਿਊਸ਼ਨ ਜਾਂਦੀ ਆ, ਪੜ੍ਹਾਈ ਨੂੰ ਲੈ ਕੇ ਹਮੇਸ਼ਾ ਟੈਨਸ਼ਨ 'ਚ ਰਹਿੰਦੀ ਹੈ।
ਮਤਲਬ ਬੱਚੀ ਨੂੰ ਅੱਜ ਹੁਣ ਤੋਂ ਹੀ ਹੋਇਆ ਪਿਆ ਕਿ ਘਰੋਂ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ, ਕਿ ਇੰਨੇ ਦੁੱਖ ਨਹੀਂ ਦੇਖੇ ਜਾਂਦੇ।
ਹਾਂਜੀ, ਬਹੁਤ ਜ਼ਿਆਦਾ। ਮੈਂ ਕਹਿੰਦੀ ਹਾਂ ਮੇਰੀ ਧੀ ਵਰਗੀ ਧੀ ਨਹੀਂ ਹੋਣੀ, ਬਹੁਤ ਸੋਚਦੀ ਆ ਉਹ ਸਾਡੇ ਬਾਰੇ। ਮੇਰੇ ਤੁਸੀਂ ਮੰਨੋਗੇ ਮੇਰੀ ਲੱਤਾਂ ਦਰਦ ਆ, ਆਪਣੀ ਪੜ੍ਹਾਈ ਛੱਡ ਦਿੰਦੀ, ਲੱਤਾਂ ਘੁੱਟਣ ਲੱਗ, ਮੈਂ ਬਹੁਤ ਰੋਕਦੀ ਹਾਂ ਪਰ ਮੇਰੀ ਧੀ ਮੇਰੇ ਬਹੁਤ ਕਰਦੀ ਹੈ।
ਮਤਲਬ ਹੁਣ ਤੁਸੀਂ ਵੀ ਕਹਿੰਦੇ ਖਾਸੇ ਟੀਕੇ ਲੱਗ ਰਹੇ ਨੇ, ਬਿਮਾਰ ਚੱਲ ਰਹੇ ਹੋ, ਬਾਰ-ਬਾਰ ਇਲਾਜ ਵਾਸਤੇ ਜਾਣਾ ਪੈਂਦਾ।
ਹਾਂਜੀ, ਮੈਂ ਬਹੁਤ ਵਾਰ ਐਡਮਿਟ ਹੋ ਚੁੱਕੀ ਹਾਂ ਹੋਸਪਿਟਲ 'ਚ, ਕਦੇ ਕਿਸੇ ਕਦੇ ਕਿਸੇ। ਇਨਸੁਲਿਨ ਲੱਗ ਰਹੇ, ਦਿਨ 'ਚ ਚਾਰ ਵਾਰ ਲੱਗਦੇ ਆ, ਉਹ ਵੀ ਬਹੁਤ ਔਖੇ ਲੱਗ ਲਾਣੇ ਪੈਂਦੇ ਆ, ਆਪਣੇ ਆਪ ਲਾਉਂਦੇ ਹਾਂ, ਪਰ ਕੀ ਕਰੀਏ ਹੁਣ। ਕਹਿੰਦੇ ਡਾਕਟਰ ਤਾਂ ਕਹਿੰਦੇ ਆ ਕਿ ਦਵਾਈਆਂ 'ਤੇ ਸਹਾਰੇ ਤੁਸੀਂ ਨਹੀਂ ਰਹਿ ਸਕੋਗੇ, ਇਨਸੁਲਿਨ ਹੈ, ਦਸ ਸਾਲ ਹੋਰ ਜੀ ਲਓਗੇ, ਹੋਰ ਕੀ ਹੈ, ਇੰਨੇ ਅਮੀਰ ਇਹੀ ਕਹਿ ਦਿੰਦੇ ਆ।
ਰੱਬ ਤੇ ਆਸ ਹੈ, ਰੱਬ ਕੁਛ ਵੀ ਕਰੂਗਾ, ਰੱਬ ਚੰਗਾ ਹੀ ਕਰੂਗਾ, ਐਵੇਂ ਉਮੀਦ ਨਹੀਂ ਹਾਰੀ ਦੀ ਹੁੰਦੀ।
ਰੱਬ 'ਤੇ ਭਰੋਸਾ ਹੈ, ਤਾਂ ਹੀ ਬੈਠੇ ਹਾਂ ਅੱਜ। ਜੇ ਰੱਬ 'ਤੇ ਭਰੋਸਾ ਨਾ ਹੁੰਦਾ ਤਾਂ ਕਾਹਦੇ ਜੋਗੇ ਨਹੀਂ ਹੁੰਦੇ। ਹੁਣ ਜੇ ਇੰਨਾ ਵੀ ਹੈਗੇ ਆ, ਰੱਬ 'ਤੇ ਭਰੋਸਾ ਕਰਕੇ ਹੀ ਬੈਠੇ ਹਾਂ ਕਿ ਰੱਬ ਹੈਗੇ ਆ। ਹੋਰ ਨਹੀਂ ਤਾਂ ਕੋਈ ਨਾ ਕੋਈ ਤਾਂ ਹੁੰਦਾ ਹੀ ਹੈ, ਮਦਦ ਕਰਦੇ ਹੀ ਆ ਲੋਕ। ਆਪਾਂ ਇਹ ਨਹੀਂ ਕਹਿੰਦੇ ਕੋਈ ਕਰਦਾ ਨਹੀਂ, ਕਰਦੇ ਆ, ਬਹੁਤ ਜਗ੍ਹਾ ਹੈਗੇ ਆ ਦਾਨੀ ਪੁਰਸ਼। ਮੈਂ ਵੀ ਇਹੀ ਚਾਹੁੰਦੀ ਕਿ ਸਾਡੀ ਵੀ ਕੋਈ ਸੁਣ ਲੇ, ਸਾਡੀ ਕੋਈ ਮਦਦ ਕਰੇ।
ਧੰਨਵਾਦ। ਸੋ ਬਿਲਕੁਲ ਇਹ ਰਾਜ ਅ, ਬਹਾਦਰਗੜ੍ਹ ਦਾ ਪਰਿਵਾਰ ਹੈ ਜੋ ਕਾਫੀ ਦਿੱਕਤਾਂ ਦਾ ਸਾਹਮਣਾ ਕਰ ਰਿਹਾ। ਸੋ ਘਰ ਦੀ ਇੱਕ ਵਾਰ ਫੇਰ ਹਾਲਾਤ ਦਿਖਾ ਦਿੰਦਾ ਮੈਂ, ਤੇ ਦੇਖ ਸਕਦੇ ਹੋ ਇਹ ਘਰ ਜਿੱਥੇ ਇਹਨਾਂ ਨੂੰ ਚੌਵੀ ਘੰਟੇ ਡਰ ਬਣਿਆ ਰਹਿੰਦਾ ਕਿ ਕਿਵੇਂ ਚੱਲੂਗਾ ਗੁਜ਼ਾਰਾ, ਕਿਵੇਂ। ਇੱਕ ਪਾਸੇ ਬੱਚੇ ਸੁੱਤੇ ਹੁੰਦੇ ਨੇ, ਦੂਜੇ ਪਾਸੇ ਛੱਤਾਂ ਕੱਚੀਆਂ ਨੇ, ਸੁਪਨੇ ਵੱਡੇ ਨੇ ਪਰ ਡਰ ਉਸ ਤੋਂ ਵੀ ਵੱਡਾ ਹੈ ਕਿ ਕਦੇ ਨਾ ਕਦੇ ਰੱਬ ਨਾ ਕਰੇ ਸੁੱਤੇ ਹੋਏ ਛੱਤ ਗਿਰ ਗਈ। ਉਹ ਇੱਕ ਤਰੇੜ, ਇਹ ਤਰੇੜ ਕੋਈ ਛੋਟੀ ਨਹੀਂ ਹੈਗੀ, ਇਹਦੇ ਆਰ ਪਾਰ ਦੇਖਿਆ ਜਾ ਸਕਦਾ। ਇਹ ਤਰੇੜ ਸਿੱਧਾ ਉੱਪਰ ਤੱਕ ਜਾ ਰਹੀ ਹੈ, ਕੰਧਾਂ ਵੀ ਕੱਚੀਆਂ ਨੇ। ਕਿੰਨੇ ਸੁਪਨਿਆਂ ਨਾਲ ਬੰਦਾ ਘਰ ਸਿਰਜਦਾ। ਸੋ ਮੇਰੀ ਬੇਨਤੀ ਹੈ ਕਿ ਜਿਹੜੇ ਲੋਕ ਮਦਦ ਕਰਦੇ ਨੇ ਜਾਂ ਐਨ ਜੀ ਓ ਵਾਲੇ ਨੇ, ਕੋਈ ਵੀ ਨੇ, ਉਹ ਇਹਨਾਂ ਦੀ ਮਦਦ ਕਰੋ। ਘਰ ਦੇ ਹਾਲਾਤ ਦੇਖੋ ਬਿਲਕੁਲ ਖਸਤਾ ਨੇ, ਕਿਸ ਤਰੀਕੇ ਨਾਲ ਇਹ ਆਪਣਾ ਜੀਵਨ ਜੀ ਲੈਣਗੇ, ਕਿਸ ਤਰੀਕੇ ਦੇ ਨਾਲ। ਇਹਨਾਂ ਦਾ ਡਰ ਬਿਲਕੁਲ ਜਾਇਜ਼ ਹੈ, ਕਿਸੇ ਵੀ ਟਾਈਮ ਕੰਧ ਗਿਰ ਸਕਦੀ ਹੈ, ਸਾਰਾ ਘਰ ਖਸਤਾ ਹੋਇਆ ਪਿਆ। ਸੋ ਇੱਧਰ ਆ ਦੇਖੋ, ਆਹ ਜੰਗ ਇੱਕ ਤਰੀਕੇ ਨਾਲ ਕੰਧਾਂ ਬਿਲਕੁਲ ਖਤਮ ਨੇ। ਸੋ ਡਰ ਦੀ ਤਾਂ ਗੱਲ ਇਹਨਾਂ ਦੀ ਬਿਲਕੁਲ ਜਾਇਜ਼ ਹੈ, ਡਰ ਤਾਂ ਚਲੋ ਘਰ ਦਾ ਵੀ ਹੈ ਤੇ ਤਾਰਾਂ ਵੀ ਨੇ। ਆ ਤਾਰਾਂ ਦੇਖੋ ਕਿਸ ਤਰੀਕੇ ਦੇ ਨਾਲ ਨੇ। ਇਹਨਾਂ ਦਾ ਕਹਿਣਾ ਕਿ ਕੱਲ੍ਹ ਨੂੰ ਰੱਬ ਨਾ ਕਰੇ ਕੋਈ ਹਾਦਸਾ ਹੁੰਦਾ ਤਾਂ ਇਹਨਾਂ ਨੂੰ ਆਪਣੇ ਬੱਚਿਆਂ ਦਾ ਡਰ ਹੈ। ਕਹਿੰਦੇ ਮੀਂਹ ਪੈ ਜੇ ਤਾਂ ਭਾਂਡੇ ਥੱਲੇ ਲਾਉਣੇ ਪੈਂਦੇ ਨੇ, ਗੱਦੇ ਬਿਸਤਰੇ ਸਭ ਖਰਾਬ ਹੋ ਜਾਂਦੇ ਨੇ। ਸੋ ਉਹਨਾਂ ਐਨ ਜੀ ਓ ਤੇ ਜਿਹੜੇ ਲੋਕ ਮਦਦ ਕਰਦੇ ਨੇ ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਤੱਕ ਪਹੁੰਚ ਕਰੋ ਜੋ ਸੱਚੀਓ ਲੋੜਵੰਦ ਨੇ, ਜਿਨ੍ਹਾਂ ਨੂੰ ਸੱਚੀਓ ਲੋੜ ਹੈ। ਕਿਉਂਕਿ ਹਾਲਾਤ ਆ ਆ ਬਾਥਰੂਮ ਹੈ, ਆ ਦੇਖੋ ਕਿਸ ਤਰੀਕੇ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਬਿਲਕੁਲ ਆਪਸ ਤਿਆਰ ਕਰਿਆ ਪਿਆ, ਉੱਪਰ ਲੱਕੜਾਂ ਪਾ ਕੇ, ਇਹ ਵੀ ਟੁੱਟਿਆ ਪਿਆ। ਕਿ ਹਰ ਕਿਸੇ ਨੂੰ ਹੁੰਦਾ ਕਿ ਉਹਦੀ ਘਰ ਦੀ ਛੱਤ ਸਹੀ ਰਵੇ, ਪਰ ਹਾਲਾਤ ਦੇਖ ਕੇ ਹੰਝੂ ਆ ਜਾਂਦੇ ਨੇ, ਦਰਦ ਬਿਆਨ ਨਹੀਂ ਹੋ ਰਿਹਾ। ਸੋ ਬਿਲਕੁਲ ਮੈਂ ਇੰਨਾ ਬੇਨਤੀ ਕਰਦਾ ਸਾਰੇ ਦਰਸ਼ਕਾਂ ਨੂੰ ਕਿ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰੋ ਜਿੰਨੀ ਹੋ ਸਕੇ, ਕਿਉਂਕਿ ਪੰਜਾਬੀਆਂ ਦੇ ਦਿਲ ਬਹੁਤ ਵੱਡੇ ਨੇ। ਹੋਰ ਵੀ ਅਪਡੇਟਸ ਲਈ ਬਣੇ ਰਹੋ India Focus ਚੌਵੀ ਦੇ ਨਾਲ।